ਤੇ ਇੱਕ ਕੁੜੀ ਗਰਲਾਲ ਕੌਰ ਸੀਗੀ, ਲਾਲੀ ਲਾਲੀ ਨੂੰ ਕਹਿੰਦੇ ਸੀ, ਉਹ ਰੱਬੀ ਰੂਹਾਂ ਦੇ ਘਰੋਂ ਛਾਲ ਮਾਰ ਦਿੱਤੀ ਸੀ ਉਹਨੇ ਕੰਧ ਤੋਂ। ਕਮ ਨੇ ਡਾਂਗ ਰੱਖੀ ਹੋਈ ਆ, ਉਹ ਕਹੀ ਦਾ ਦਸਤਾ ਆਪਣੀ ਗੱਡੀ ਦੇ ਵਿੱਚ ਹਮੇਸ਼ਾ ਰਹਿੰਦਾ ਉਹਦੇ ਉਹਦੇ ਨਾਲ ਬੇਟੀਆਂ ਨੂੰ ਮਾਰਿਆ ਜਾਂਦਾ। ਇਹਨਾਂ ਦੀ ਉੱਥੇ ਜੇਲ੍ਹ ਵੀ ਬਣੀ ਹੋਈ ਆ, ਇੱਕ ਜੇਲ੍ਹ ਬਣਾਈ ਹੋਈ ਆ ਉੱਥੇ, ਉਹ ਕੁੜੀਆਂ ਜੇਲ੍ਹ ਦੇ ਵਿੱਚ ਰੱਖਦੇ ਆ, ਜੇਲ੍ਹ ਦੇ ਵਿੱਚ ਰੱਖਣਗੇ, ਉਹ ਰੋਟੀ ਪਾਣੀ ਤੋਂ, ਕੱਪੜੇ ਲੀੜੇ ਤੋਂ ਤਰਸਦੀਆਂ।
ਧਾਮ ਦੇ ਸਾਧ ਸ਼ੰਕਰਾ ਨੰਦ ਦੇ ਖਿਲਾਫ ਇੱਕ ਔਰਤ ਵੱਲੋਂ ਨਵੀਂ ਵੀਡੀਓ ਜਨਤਕ ਹੋਈ ਹੈ ਵੀ ਦੁੱਧ ਵਿੱਚ ਕੁਝ ਮ- ਮਿਲਾ ਕੇ ਕੋਈ ਬੱਚਿਆਂ ਨੂੰ ਪਿਲਾਇਆ ਜਾਂਦਾ ਪਿਲਾਇਆ ਗਿਆ ਹੈਗਾ, ਮਤਲਬ ਉਹ ਕੋਈ ਵੀਡੀਓ ਵਾਇਰਲ ਹੀ ਹੈ ਕਿ ਕੋਈ ਪੁਲਿਸ ਕੋਲ ਵੀ ਬਿਆਨ ਵਗੈਰਾ ਦਰਜ ਹੋਏ ਜੀ?
ਹਾਂਜੀ। ਨਹੀਂ, ਉਹਨਾਂ ਨੇ ਸਿਰਫ ਅਜੇ ਪ੍ਰੈਸ ਨੂੰ ਭੇਜੀ ਆ ਜੀ ਬਣਾ ਕੇ, ਉਹਦੇ ਬਿਆਨ ਰਿਕਾਰਡ ਕਰਕੇ ਵੀਡੀਓ ਰਾਹੀਂ।
ਅੱਛਾ ਜੀ।
ਤੇ ਉਹ ਲੇਡੀਜ਼ ਕੌਣ ਆ ਅਜੇ ਉਹਨਾਂ ਨੇ ਇਹ ਨਹੀਂ ਦੱਸਿਆ ਤੇ।
ਤਲਵੰਡੀ ਧਾਮ ਦੇ ਸਾਧ ਸ਼ੰਕਰਾ ਨੰਦ ਦੇ ਖਿਲਾਫ ਇੱਕ ਔਰਤ ਵੱਲੋਂ ਨਵੀਂ ਵੀਡੀਓ ਜਨਤਕ ਹੋਈ ਹੈਗੀ ਆ, ਜਿਸ ਦੇ ਵਿੱਚ ਉਹਨਾਂ ਨੇ ਸ਼ੰਕਰਾ ਨੰਦ ਤੇ ਗੰਭੀਰ ਆਰੋਪ ਲਗਾਏ ਹੈਗੇ ਆ ਤੇ ਜੋ ਆਸ਼ਰਮ ਹੈਗਾ, ਜੋ ਧਾਮ ਹੈਗਾ, ਉਹਦੇ ਵਿੱਚ ਵੀ ਉਹਨੇ ਦੱਸਿਆ ਹੈਗਾ ਵੀ ਬਹੁਤ ਕੁਝ ਗਲਤ ਹੋ ਰਿਹਾ ਹੈਗਾ ਬੱਚੀਆਂ ਦੇ ਨਾਲ। ਪਰ ਇਹ ਜਾਂਚ ਦਾ ਵਿਸ਼ਾ ਹੈਗਾ। ਵੱਡੀ ਗੱਲ ਹੈਗੀ ਹੈ ਜੋ ਅ, ਤਲਵੰਡੀ ਧਾਮ ਦੇ ਸਾਧ ਸੀ ਸ਼ੰਕਰਾ ਨੰਦ, ਉਹਦੀ ਇੱਕ ਵੀਡੀਓ, ਕਥਿਤ ਵੀਡੀਓ ਵਾਇਰਲ ਹੋਈ ਸੀ, ਜੋ ਇੱਕ ਔਰਤ ਨਾਲ ਇਤਰਾਜ਼ਯੋਗ ਹਾਲਤ ਵਿੱਚ ਪਾਏ ਗਏ ਸੀ। ਉਸ ਤੋਂ ਬਾਅਦ ਜਨਤਾ ਦਾ ਰੋਹ ਵੇਖ ਕੇ dakha police ਵੱਲੋਂ ਇੱਕ ਮਾਮਲਾ ਦਰਜ ਕੀਤਾ ਗਿਆ। ਉਸੇ ਦਿਨ ਤੋਂ ਜੋ ਸਾਧ ਹੈਗਾ ਉਹ ਫਰਾਰ ਚੱਲ ਰਿਹਾ ਹੈਗਾ ਤੇ ਪੁਲਿਸ ਉਹਦੀ ਭਾਲ ਕਰ ਰਹੀ ਆ। ਇਸ ਮਾਮਲੇ ਸੰਬੰਧੀ ਅਸੀਂ ਭਾਈ ਹਰਵੰਸ ਸਿੰਘ ਜੋ ਖਾਲਸਾ ਹੈਗਾ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈਗੀ ਆ। ਉਹਨਾਂ ਨੇ ਸਾਨੂੰ ਪੂਰਨ ਜਾਣਕਾਰੀ ਦਿੱਤੀ। ਖਾਲਸਾ ਜੀ, ਹਰਵੰਸ ਸਿੰਘ ਗੱਲ ਕਰਦੇ ਹੋ ਨਾ?
ਹਾਂਜੀ ਹਾਂਜੀ।
ਹਾਂਜੀ ਖਾਲਸਾ ਜੀ, ਮੇਰੇ ਇੱਕ ਦੋ ਸਵਾਲ ਇਹ ਸੀਗੇ ਵੀ ਜਿਹੜੇ ਸ਼ੰਕਰਾ ਨੰਦ ਜੀ, ਜਿਹਨਾਂ ਦੀ ਵੀਡੀਓ ਵਾਇਰਲ ਹੋਈ ਸੀ, ਮਾਮਲਾ ਦਰਜ ਹੋਇਆ ਹੈਗਾ, ਉਹ ਉਹ ਫਰਾਰ ਚੱਲਦੇ ਪਏ ਆ। ਇਹਨਾਂ ਨੇ ਕੋਈ ਅਦਾਲਤ ਦੇ ਵਿੱਚ ਕੀ ਮਤਲਬ ਸਟੇਟਸ ਹੁਣ ਹੋਇਆ ਜੀ, ਅਪਡੇਟ ਕੋਈ?
ਇਹਨਾਂ ਨੇ ਪਹਿਲਾਂ ਸੈਸ਼ਨ ਕੋਰਟ 'ਚ ਕਰੀ ਸੀਗੀ, ਜ਼ਮਾਨਤ ਲਾਈ ਸੀ।
ਸੈਸ਼ਨ ਕੋਰਟ, ਠੀਕ ਹੈ ਜੀ।
ਹਾਂਜੀ, ਉੱਥੋਂ ਜ਼ਮਾਨਤ ਨਹੀਂ ਮਿਲੀ, ਰੱਦ ਹੋ ਗਈ।
ਠੀਕ ਹੈ ਜੀ।
ਤੇ ਫਿਰ ਇਹ ਹਾਈ ਕੋਰਟ ਗਏ ਸੀਗੇ, ਅੱਜ ਸੀਗੀ ਇਹਨਾਂ ਦੀ ਹਾਈ ਕੋਰਟ ਦੇ ਵਿੱਚ।
ਅੱਛਾ, ਅੱਜ ਸੀਗੀ।
ਉੱਥੇ ਇਹਨਾਂ ਦੇ ਵਕੀਲ ਨੇ ਕਹਿਤਾ ਜੀ ਅਸੀਂ ਬਹਿਸ ਕਰ ਨਹੀਂ ਸਕਦੇ, ਸਾਡੇ ਸੀਨੀਅਰ ਵਕੀਲ ਮਤਲਬ ਹਾਜ਼ਰ ਨਹੀਂ ਹੈਗੇ ਜਾਂ ਕੁਛ ਇਸ ਤਰ੍ਹਾਂ ਦਾ ਕਰਿਆ ਉੱਥੇ।
ਅੱਛਾ ਜੀ।
ਤੇ ਅੱਜ ਫਿਰ ਉਹ ਕਾਰਵਾਈ ਅੱਗੇ ਪੈ ਗਈ, ਅੱਠ ਤਰੀਕ ਦੁਬਾਰਾ ਮਿਲੀ ਆ।
ਅੱਠ, ਅੱਛਾ ਜੀ।
ਹਾਂਜੀ।
ਅਤੇ ਦੂਜਾ ਸਵਾਲ ਇਹ ਸੀਗਾ ਜੀ, ਜਿਨ੍ਹਾਂ ਦੀ ਮਤਲਬ ਲੜਕੀ ਨਾਲ ਇਹਨਾਂ ਦੀ ਵੀਡੀਓ ਵਾਇਰਲ ਹੋਈ ਸੀਗੀ, ਉਸ ਉਸ ਲੜਕੀ ਦਾ ਕੋਈ ਪਤਾ ਲੱਗਿਆ ਜੀ ਕੁਛ?
ਹਾਂਜੀ। ਨਹੀਂ ਜੀ, ਉਹ ਤਾਂ ਕਿਉਂਕਿ ਪੁਲਿਸ ਦੀ ਹੈਗੀ ਹੈ ਕਾਰਵਾਈ, ਉਹ ਤਫਤੀਸ਼ ਆ ਜਿਹੜੀ ਪੁਲਿਸ ਨੇ ਕਰਨੀ ਆ, ਅਜੇ ਤੱਕ ਤਾਂ ਕੋਈ ਨਹੀਂ ਆਈ ਸਾਹਮਣੇ ਕੋਈ।
ਮੈਂ ਕਿਹਾ ਸ਼ਾਇਦ ਆਪਾਂ ਕੋਈ।
ਅੱਛਾ ਜੀ। ਇੱਕ ਸਰ ਜਿਹੜੀ ਕੋਈ ਵੀਡੀਓ ਵਾਇਰਲ ਹੋ ਰਹੀ ਆ, ਜਿਸ ਵਿੱਚ ਲੜਕੀ ਕਹਿ ਰਹੀ ਵੀ ਦੁੱਧ ਵਿੱਚ ਕੁਝ ਮ- ਮਿਲਾ ਕੇ ਕੋਈ ਬੱਚਿਆਂ ਨੂੰ ਪਿਲਾਇਆ ਜਾਂਦਾ ਪਿਲਾਇਆ ਗਿਆ ਹੈਗਾ, ਮਤਲਬ ਉਹ ਕੋਈ ਵੀਡੀਓ ਵਾਇਰਲ ਹੀ ਆ ਕਿ ਕੋਈ ਪੁਲਿਸ ਕੋਲ ਵੀ ਬਿਆਨ ਵਗੈਰਾ ਦਰਜ ਹੋਏ ਜੀ?
ਹਾਂਜੀ। ਨਹੀਂ, ਉਹਨਾਂ ਨੇ ਸਿਰਫ ਜੇ ਪ੍ਰੈਸ ਨੂੰ ਭੇਜੀ ਹੈ ਜੀ ਬਣਾ ਕੇ ਆਪਦੇ ਬਿਆਨ ਰਿਕਾਰਡ ਕਰਕੇ ਵੀਡੀਓ ਰਾਹੀਂ।
ਅੱਛਾ ਜੀ,
ਤੇ ਉਹ ਲੇਡੀਜ਼ ਕੌਣ ਆ ਜੇ ਉਹਨਾਂ ਨੇ ਇਹ ਨਹੀਂ ਦੱਸਿਆ, ਤੇ ਉਹ ਕਹਿ ਰਹੇ ਆ ਪਰ ਥੋੜੇ ਦਿਨਾਂ ਤੱਕ ਕਹਿੰਦੇ ਵੀ ਅਸੀਂ ਆ ਕੇ ਸਾਰਾ ਖੁਲਾਸਾ ਹੋਰ ਵੀ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਇੱਕ ਬਾਬਾ ਜੀ ਇਹ ਸੀਗਾ ਵੀ ਇਹਦੇ ਵਿੱਚ ਕੁਛ ਉਹਨਾਂ ਨੇ ਇਹ ਵੀ ਕਿਹਾ ਹੈ ਵੀ ਕੋਈ ਜਿਹੜਾ ਕੋਈ ਗੋਦ ਲੈਣ ਵਾਸਤੇ ਕੋਈ ਬੱਚੇ ਦੇ ਕੋਈ ਜੋੜੇ ਆਉਂਦੇ ਸੀ ਵੀ ਉਹਨਾਂ ਤੋਂ ਕੋਈ ਪੈਸਿਆਂ ਦੀ ਵਸੂਲੀ ਕਰਦੇ ਸੀਗੇ ਜੀ?
ਅਹ ਇਹ ਉਹਨਾਂ ਨੇ, ਮੈਂ ਨਾ ਅਸਲ ਵਿੱਚ ਸੁਣੀ ਤਾਂ ਹੈਗੀ, ਹੁਣ ਮੈਨੂੰ ਧਿਆਨ 'ਚ ਨਹੀਂ ਪਈ ਉਹਨਾਂ ਨੇ ਕਿਹਾ।
ਨਹੀਂ, ਤੁਹਾਡਾ ਤੁਹਾਡਾ ਹੀ ਬਿਆਨ ਲੱਗਿਆ ਹੋਇਆ ਜੀ ਪੇਪਰ ਦੇ ਵਿੱਚ।
ਅਹ ਮੇਰੇ ਵੱਲੋਂ ਲੱਗਿਆ ਹੋਇਆ?
ਹਾਂਜੀ, ਉਹਦੇ ਵਿੱਚ ਕੁਛ ਕਹਿ ਰਹੇ ਲਿਖਿਆ ਹੈਗਾ, ਕੋਈ ਰਿਕਾਰਡਿੰਗ ਦੀ ਗੱਲ ਕਰੀ ਹੈਗੀ ਹੈ।
ਅੱਛਾ ਜੀ, ਹਾਂ, ਉਹ ਰਿਕਾਰਡਿੰਗ ਦੇ ਵਿੱਚ ਹੈਗਾ ਵਾ ਵੀ ਮਤਲਬ ਨਾ ਅਹ ਬਈ ਪੰਦਰਾਂ ਲੱਖ ਵੀਹ ਲੱਖ ਰੁਪਈਆ, ਉਹ ਮਤਲਬ ਇਹਨਾਂ ਦਾ ਹੀ ਕੋਈ ਉੱਥੇ ਰਹਿਣ ਵਾਲਾ ਬੰਦਾ ਹੀ ਕਹਿ ਰਿਹਾ ਜਿਹੜਾ ਵਿਚਰਿਆ ਹੋਇਆ ਵਾ ਇਹਨਾਂ ਦੇ ਵਿੱਚ ਗਰੁੱਪ 'ਚ।
ਅੱਛਾ, ਕੋਈ ਆਡੀਓ ਦੇ ਆਧਾਰ 'ਤੇ ਹੀ ਹੈਗਾ।
ਆਡੀਓ ਦੇ ਆਧਾਰ ਤੇ, ਹਾਂਜੀ ਹਾਂ।
ਇਹ ਵੀ ਕੋਈ ਜਾਂਚ ਦਾ ਵਿਸ਼ਾ ਹੀ ਹੈ ਜੀ। ਠੀਕ ਹੈ ਜੀ।
ਇਹ ਵੀ ਜਾਂਚ ਦਾ ਵਿਸ਼ਾ, ਹਾਂਜੀ ਬਿਲਕੁਲ।
ਇੱਕ ਸਰ ਡੀ I ਜੀ ਜੋ ਲੁਧਿਆਣਾ ਰੇਂਜ ਦੇ ਹੈਗੇ ਆ ਨੀਲਾਂਬਰੀ ਜਿੰਦਲ, ਇਹਦੇ ਨਾਲ ਕਿਹਨਾਂ ਦੀ ਗੱਲ ਹੋਈ ਜੀ? ਕਹਿ ਰਹੇ ਨਿਰਪੱਖ ਜਾਂਚ ਹੋਊਗੀ ਸਾਡੀ, ਕਰਾਂਗੇ ਅਸੀਂ, ਕਿਹਨਾਂ ਦੀ ਹੋਈ ਸਰ ਗੱਲ ਇਹ?
ਨਹੀਂ, ਡੀਆਈਜੀ ਕੋਲੇ ਤਾਂ ਉਹਦੇ ਨਾਲ ਸਮੂਹਕ ਤੌਰ ਤੇ ਸਾਰੇ ਗਏ ਸੀਗੇ ਜੀ ਇਲਾਕਾ ਨਿਵਾਸੀ।
ਅੱਛਾ ਜੀ।
ਤੇ ਹਾਂਜੀ, ਉਹ ਜਦੋਂ ਮਤਲਬ ਇਹ ਦਰਖਾਸਤ ਦਿੱਤੀ ਹੈ ਪਹਿਲਾਂ
ਪਿੰਡ ਮਤਲਬ ਪਿੰਡ ਵਾਲੇ ਸਾਰੇ ਤੁਸੀਂ ਵੀ ਨਾਲ ਹੀ ਸੀਗੇ?
ਪਿੰਡ ਵਾਲੇ ਵੀ, ਹਾਂਜੀ। ਉਸ ਤੋਂ ਬਾਅਦ ਫਿਰ ਜਿਹੜੀ ਬੱਚੀ ਨੇ ਡੀਸੀ ਸਾਹਿਬ ਦੇ ਪੇਸ਼ ਹੋ ਕੇ ਬਿਆਨ ਦਿੱਤੇ ਸੀ, ਉਦੋਂ ਡੀਆਈਜੀ ਸਾਹਿਬ ਕੋਲ ਗਏ ਸੀ, ਉਦੋਂ ਨਹੀਂ ਹਾਜ਼ਰ ਨਹੀਂ ਸੀਗੇ, ਸੀਟ ਤੇ ਨਹੀਂ ਸੀਗੇ।
ਅੱਛਾ ਜੀ,
ਹਾਂਜੀ।
ਠੀਕ ਹੈ ਜੀ। ਲਾਸਟ ਸਰ ਮਤਲਬ ਜਿਹੜਾ ਜਿਹੜਾ ਹੁਣ ਤਰੀਕ ਦਾ ਹੈਗਾ, ਅੱਜ ਹਾਈ ਕੋਰਟ ਮਤਲਬ ਤਰੀਕ ਹੈਗੀ ਆ, ਸੁਣਵਾਈ ਹੈਗੀ ਆ
ਹਾਂਜੀ। ਹਾਂਜੀ।
ਅੱਜ ਦਾ, ਮਤਲਬ ਰਿਜ਼ਲਟ ਹਜੇ ਆਪਾਂ ਨੂੰ ਪਤਾ ਨਹੀਂ ਵੀ ਕੀ ਉਹਦਾ ਹੈਗਾ ਜੀ।
ਬਸ ਉਹ ਅੱਠ ਅੱਠ ਤਰੀਕ ਦੇਤੀ ਉਹਨਾਂ ਨੇ, ਕਿਉਂਕਿ ਇਹਨਾਂ ਦੇ ਜਿਹੜੇ ਵਕੀਲ ਸੀਗੇ ਸ਼ੰਕਰਾਨੰਦ ਦੀ ਧਰ ਕੰਨੀਓ, ਉਹਨਾਂ ਨੇ ਕਿਹਾ ਵੀ ਸਾਡੇ ਜੀ ਮਤਲਬ ਸੀਨੀਅਰ ਵਕੀਲ ਬਿਜੀ ਨੇ, ਅਸੀਂ ਬਹਿਸ ਕਰਨੀ ਕਰਨੇ ਚਾਹੁੰਦੇ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਉਹ ਤਰੀਕ ਫਿਰ ਅੱਗੇ ਲੈ ਗਏ।
ਅੱਠ ਤਰੀਕ ਪਈ ਹੈਗੀ ਆ,
ਅੱਠ ਜੁਲਾਈ, ਹਾਂਜੀ।
ਅੱਠ ਜੁਲਾਈ। ਠੀਕ ਠੀਕ ਹੈ ਸਰ, thank you. ਦੂਜੇ ਪਾਸੇ ਜੋ ਨਵੀਂ ਵੀਡੀਓ ਆਈ ਹੈਗੀ ਆ, ਇੱਕ ਔਰਤ ਵੱਲੋਂ ਪਾਈ ਗਈ ਹੈਗੀ ਆ, ਉਹ ਉਹਨਾਂ ਨੇ ਜੋ ਗੰਭੀਰ ਆਰੋਪ ਲਗਾਏ ਹੈਗੇ ਆ ਸ਼ੰਕਰਾ ਨੰਦ ਤੇ, ਉਹ ਪੂਰੀ ਵੀਡੀਓ ਤੁਸੀਂ ਵੇਖੋ।
ਕੀ ਫਤਿਹ।
ਹਾਂਜੀ ਵੀਰ ਜੀ, ਮੈਂ ਇਸ ਕਰਕੇ ਵੀਡੀਓ ਬਣਾ ਰਹੀ ਹਾਂ ਕਿਉਂਕਿ ਬੱਚਿਆਂ ਤੇ ਬਾਲ ਘਰ ਬਹੁਤ ਜ਼ਿਆਦਾ ਅੱਤਿਆਚਾਰ ਹੋ ਰਿਹਾ, ਬੱਚੇ ਬਹੁਤ ਜ਼ਿਆਦਾ ਪਰੇਸ਼ਾਨ ਆ। ਮੈਂ ਉੱਥੇ ਚਾਰ ਸਾਲ ਡਿਊਟੀ ਕੀਤੀ ਆ, ਮੈਨੂੰ ਸਾਰਾ ਹੀ ਪਤਾ ਸੀਗਾ ਵੀ ਕੀ ਹੁੰਦਾ ਕੀ ਨਹੀਂ। ਇੱਥੇ ਸਾਰਾ ਬੱਚਿਆਂ ਦੇ ਨਾਲ, ਵੱਡੀਆਂ ਕੁੜੀਆਂ ਦੇ ਨਾਲ ਬਹੁਤ ਹੀ ਜ਼ਿਆਦਾ ਗਲਤ ਹੁੰਦਾ। ਜਿਹੜਾ ਕੋਮਲਪ੍ਰੀਤ ਨੇ ਬਿਆਨ ਦਿੱਤਾ ਵਾ, ਬਿਲਕੁਲ ਸਹੀ ਦਿੱਤਾ ਵਾ, ਕੋਈ ਉਹਦੇ 'ਚ ਇੱਕ ਵੀ ਪਰਸੈਂਟ ਗਲਤ ਨਹੀਂ ਹੈਗਾ। ਤੇ ਬਾਕੀ ਰਹੀ ਗੱਲ ਇਹਨਾਂ ਦੀ, ਕੁਲਦੀਪ ਸਿੰਘ ਮਾਨ ਆ, ਜਸਵੀਰ ਕੌਰ ਆ, ਏਕਮ ਆ, ਬਾਕੀ ਸ਼ੰਕਰਾਨੰਦ ਆ, ਇਹ ਸਾਰੇ ਵਿੱਚ ਇੱਕੋ ਹੀ ਮਿਲੀ ਭਗਤ ਆ। ਇਹ ਇਹ ਇੱਧਰ ਉਹ ਸੇਵਾ ਸਿੰਘ ਖੇਲਾ ਵਾ, ਬਾਕੀ ਹੋਰ ਬਾਕੀ ਕੁਲਵਿੰਦਰ ਆ ਜਿਹੜਾ ਉਹ ਆਉਂਦਾ ਵਾ, ਪੱਤਰਕਾਰ ਆ ਜਿਹੜਾ, ਬਾਕੀ ਸਾਰੇ ਇਹਨਾਂ ਦੀ ਸਾਰਿਆਂ ਦਾ ਗੈਂਗ ਆ। ਇੱਕ ਜਿਹੜਾ ਦਵਾਈਆਂ ਦੇਣ ਆਉਂਦੇ ਆ ਵੈਦ, ਉਹ ਵੀ ਦਵਾਈਆਂ ਮਤਲਬ ਬੇਟੀਆਂ ਨੂੰ ਦਵਾਈਆਂ ਮਾੜੀਆਂ ਚੰਗੀਆਂ ਕਹਿੰਦੇ ਦਿੰਦੇ ਆ ਇੱਥੇ। ਉਹ ਕੁੜੀਆਂ ਦੱਸਦੀਆਂ ਹੁੰਦੀਆਂ ਸੀਗੀਆਂ, ਕਹਿੰਦੀਆਂ ਸਾਨੂੰ ਦਵਾਈਆਂ ਦਿੰਦੇ ਆ, ਸਾਨੂੰ ਸ਼ਿਕਾਇਤ ਦਿੰਦੇ ਘੋਲ ਕੇ, ਕਹਿੰਦੇ ਵੀ ਗਰਮੀ ਬਹੁਤ ਆ, ਤੁਸੀਂ ਪੀ ਲਓ। ਉਹ ਐਂ ਕਰਕੇ ਉਹਨਾਂ ਨੂੰ ਦਵਾਈਆਂ ਦਵਾਈਆਂ ਕੁੜੀਆਂ ਨੂੰ ਦੇ ਕੇ ਵਿਚਾਰੀਆਂ ਨੂੰ ਪਤਾ ਨਹੀਂ ਹੁਣ ਕੀ ਕਹਿੰਦੇ ਸੀ ਕੀ ਨਹੀਂ, ਰੱਬ ਜਾਣਦਾ। ਬਾਕੀ ਇੱਕ ਅੰਨ੍ਹੀ ਕੁੜੀ ਸੀ ਮੋਨਿਕਾ, ਅੱਜ ਤੱਕ ਉਹਦਾ ਵੀ ਪਤਾ ਨਹੀਂ ਸਾਨੂੰ ਵੀ ਕਿੱਥੇ ਆ। ਉਹਨੂੰ ਇੰਨਾ ਕੁ ਮਾਰਿਆ, ਇੰਨਾ ਕੁ ਉਹਨੂੰ ਟੌਰਚਰ ਕੀਤਾ ਸੀ ਬਹੁਤ ਜ਼ਿਆਦਾ। ਅਤੇ ਇੱਕ ਕੁੜੀ ਗੁਰਲਾਲ ਕੌਰ ਸੀਗੀ, ਲਾਲੀ ਲਾਲੀ ਨੂੰ ਕਹਿੰਦੇ ਸੀ, ਉਹ ਰੱਬੀ ਰੂਹਾਂ ਦੇ ਘਰੋਂ ਛਾਲ ਮਾਰ ਦਿੱਤੀ ਸੀ ਉਹਨੇ ਕੰਧ ਤੋਂ ਦੀ, ਕੰਧ 'ਤੇ ਛਾਲ ਮਾਰ ਕੇ ਵਿਚਾਰੀ ਮੁੱਲਾਂਪੁਰ ਭੱਜ ਗਈ। ਇਹਨਾਂ ਨੇ ਰਾਤੋਂ ਰਾਤ ਮੁੱਲਾਂਪੁਰੋਂ ਲੱਭੀ ਉਹ ਕੁੜੀ, ਲੱਭ ਕੇ ਤਾਂ ਫਿਰ ਉਹ ਅਗਲੇ ਦਿਨ ਹੀ ਕਹਿਣ ਲੱਗੇ ਵੀ ਅਸੀਂ ਤਾਂ ਦੂਸਰੇ ਆਸ਼ਰਮ 'ਚ ਸ਼ਿਫਟ ਕਰ ਦਿੱਤੀ ਆ, ਵੀ ਪਤਾ ਨਹੀਂ ਹੁਣ ਉਹਦੇ ਨਾਲ ਕੀ ਕੀਤਾ ਇਹਨਾਂ ਨੇ ਕੀ ਨਹੀਂ ਕੀਤਾ। ਬਾਕੀ ਪੈਸੇ ਆ ਤਾਂ ਪੈਸਿਆਂ ਦਾ ਨਾਲ ਵੀ ਇੰਨਾ ਵੀ ਇਹਨਾਂ ਨੇ ਨੋਟ ਵੀ ਪਿਆ ਉਹਦੇ ਨਾਲ ਮਸ਼ੀਨਾਂ ਨਾਲ ਹੀ ਗਿਣਨੇ, ਇੰਨਾ ਪੈਸਾ ਵੀ ਨਾ ਮਸ਼ੀਨਾਂ ਦੇ ਨਾਲ ਹੀ ਗਿਣਨਾ, ਇੰਨਾ ਵਾ ਵਾਧੂ ਪੈਸਾ ਇਹਨਾਂ ਕੋਲ। ਬਾਕੀ ਕੋਈ ਵੀ ਜਿਹੜੇ ਵੀ ਇਹਨਾਂ ਦੇ ਜਿਹੜੇ ਸਾਧੂ ਸੰਤਾਂ ਦੇ ਨਾਲ ਜਿੰਨੇ ਵੀ ਰਲੇ ਆ, ਇਹ ਸਾਰੇ ਹੀ ਆ, ਹਾਲੇ ਤਾਂ ਬਹੁਤ ਜਾਣੇ ਹੋਰ ਨਿਕਲਣਗੇ। ਇਸ ਕਰਕੇ ਮੈਂ ਤਾਂ ਇੰਨੀ ਕੁ ਸ਼ੋਰਟ ਜਿਹੀ ਵੀਡੀਓ ਤੁਹਾਨੂੰ ਪਾਈ ਆ ਵੀ ਇਹਨਾਂ ਦੀ ਕਿਤੇ ਵੀ ਨਾ ਤਾਂ ਇਹਨਾਂ ਨੂੰ ਫੜ ਲਓ, ਫੜਾਓ ਪੁਲਿਸ ਕੋਲ। ਸਾਡੀ ਤਾਂ ਇਹ ਪੁਲਿਸ ਦੇ ਅੱਗੇ ਬੇਨਤੀ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਫੜ ਕੇ ਅਤੇ ਇਹਨਾਂ ਦੇ ਕੋਲੋਂ ਸਾਰਾ ਕੁਛ ਇਹ ਦੱਸਿਆ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ ਵੀ ਕੀ ਆ ਅਤੇ ਕੀ ਨਹੀਂ, ਇਹ ਸਾਰਾ ਕੁਛ ਇਹ ਦੱਸਣ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਦੇ ਨਾਲ ਮਤਲਬ ਸਖਤਾਈ ਕੀਤੀ ਜਾਵੇ, ਕਿਉਂਕਿ ਮਾਸੂਮ ਬੱਚਿਆਂ ਦੇ ਉੱਤੇ ਅੱਤਿਆਚਾਰ ਹੋਣ ਡਿਆ। ਇਸੇ ਕਰਕੇ ਅਸੀਂ ਵੀ ਛੁੱਟੀ ਮੈਂ ਕਰ ਦਿੱਤੀ ਸਕੂਲ। ਮੈਂ ਉੱਥੇ ਜਾਂਦੀ ਹੁੰਦੀ ਸੀ ਬਾਲ ਘਰ, ਡਿਊਟੀ ਮੈਂ ਬਹੁਤ ਟਾਈਮ ਕੀਤੀ, ਪਰ ਜਦੋਂ ਬੱਚਿਆਂ ਦਾ ਅੱਤਿਆਚਾਰ ਵੇਖਿਆ ਨਹੀਂ ਸੀ ਜਾਂਦਾ, ਅਸੀਂ ਫਿਰ ਛੁੱਟੀ ਕਰ ਦਿੱਤੀ, ਮੈਂ ਜਾਂਦੀ ਨਹੀਂ ਸੀ। ਤਾਂ ਇਹ ਆ ਵੀ ਬਲਕਿ ਇਹਨਾਂ ਦੇ ਜਿਹੜਾ ਉਹ ਆਸ਼ਰਮ ਆ, ਆਸ਼ਰਮ ਦੇ ਵਿੱਚ ਤਾਂ ਭਾਈ ਇਹ ਬਹੁਤ ਜ਼ਿਆਦਾ ਹੀ ਖਰਾਬ ਕੰਮ ਆ, ਕਿਉਂਕਿ ਬੇਟੀਆਂ ਜਿਹੜੀਆਂ ਵਾ ਇੰਨੀਆਂ ਕੁ ਜ਼ਿਆਦਾ ਮਾਰਦੇ ਕੁੱਟਦੇ ਸੀਗੇ ਕਿ ਅੱਠ ਅੱਠ ਦਿਨ ਬੇਟੀਆਂ ਤੁਰ ਨਹੀਂ ਪਾਉਂਦੀਆਂ ਸੀਗੀਆਂ। ਆਹ ਕੋਮਲਪ੍ਰੀਤ ਨੂੰ ਤਾਂ ਮੇਰੇ ਸਾਹਮਣੇ ਮਤਲਬ ਜਿਵੇਂ ਅਸੀਂ ਮੈਂ ਸਵੇਰੇ ਗਈ ਹਾਂ, ਰਾਤ ਦੀ ਰਾਤ ਨੂੰ ਇਹਨੂੰ ਕੁੱਟਿਆ ਵਿਚਾਰੀ ਨੂੰ, ਸਵੇਰੇ ਜਦੋਂ ਮੈਂ ਗਈ ਹਾਂ ਇਹਦੇ ਕੋਲ ਤੁਰਨਾ ਹੋਵੇ ਇੰਨਾ ਇਹਦਾ ਪਰੇਸ਼ਾਨ, ਇੰਨੀ ਇਹ ਵੀ ਜ਼ਿਆਦਾ ਦੁਖੀ ਹੈ, ਰੋ ਰੋ ਕੇ ਸਾਨੂੰ ਦੱਸਦੀਆਂ ਸੀ ਬੇਟੀਆਂ ਵਿਚਾਰੀਆਂ ਵੱਡੀਆਂ। ਹੁਣ ਵੱਡੀਆਂ ਬੇਟੀਆਂ ਇਸ ਕਰਕੇ ਨਹੀਂ ਦੱਸ ਸਕਦੀਆਂ ਕਿਉਂਕਿ ਅਸੀਂ ਤਾਂ ਜਾਵਾਂਗੇ, ਅਸੀਂ ਜਾ ਕੇ ਪੁੱਛ ਕੇ ਆ ਜਾਵਾਂਗੇ ਭਾਈ ਵੀ ਤੁਹਾਨੂੰ ਕੀ ਗੱਲ ਵਾ, ਕਿੱਦਾਂ ਤੁਸੀਂ। ਇਹ ਤਾਂ ਰਹਿਣਾ ਤਾਂ ਉਹਨਾਂ ਨੇ ਉੱਥੇ ਵਿਚਾਰੀਆਂ ਨੇ ਵੀ ਇਹਨਾਂ ਨੂੰ ਪਤਾ ਵੀ ਸਾਨੂੰ ਮਾਰਨ ਕੁੱਟਣਗੇ। ਉੱਥੇ ਦੋ ਜਿਹੜੀਆਂ ਕੁੜੀਆਂ ਵਾ, ਇੱਕ ਮਨਪ੍ਰੀਤ ਇੱਕ ਰਵਿੰਦਰ, ਉਹ ਤਾਂ ਇਹਨਾਂ ਨੇ ਕੁੱਟਣ ਨੂੰ ਹੀ ਰੱਖੀਆਂ ਹੋਈਆਂ ਵਾ। ਜਿੱਦਾਂ ਕਿ ਏਕਮ ਆ, ਏਕਮ ਨੇ ਡਾਂਗ ਰੱਖੀ ਹੋਈ ਆ, ਉਹ ਕਹੀ ਦਾ ਦਸਤਾ ਆਪਣੀ ਗੱਡੀ ਦੇ ਵਿੱਚ ਹਮੇਸ਼ਾ ਰਹਿੰਦਾ ਉਹਦੇ, ਉਹਦੇ ਨਾਲ ਬੇਟੀਆਂ ਨੂੰ ਮਾਰਿਆ ਜਾਂਦਾ। ਇਹਨਾਂ ਦੀ ਉੱਥੇ ਜੇਲ੍ਹ ਵੀ ਬਣੀ ਹੋਈ ਆ, ਇੱਕ ਜੇਲ੍ਹ ਬਣਾਈ ਹੋਈ ਆ ਉੱਥੇ, ਉਹ ਕੁੜੀਆਂ ਜੇਲ੍ਹ ਦੇ ਵਿੱਚ ਰੱਖਦੇ ਆ। ਜੇਲ੍ਹ ਦੇ ਵਿੱਚ ਰੱਖਣਗੇ, ਉਹ ਰੋਟੀ ਪਾਣੀ ਤੋਂ, ਕੱਪੜੇ ਲੀੜੇ ਤੋਂ ਤਰਸਦੀਆਂ। ਉਹਨਾਂ ਨੇ ਸਾਨੂੰ ਆਵਾਜ਼ਾਂ ਮਾਰਨੀਆਂ ਵੀ ਆਂਟੀ ਸਾਨੂੰ ਪਾਣੀ ਦੇ ਦਿਓ, ਆਂਟੀ ਸਾਨੂੰ ਰੋਟੀ ਦੇ ਦਿਓ। ਤਾਂ ਉਹਨਾਂ ਵਿਚਾਰੀਆਂ ਨੇ ਰੌਲਾ ਪਾਉਣਾ, ਇਹਨਾਂ ਨੇ ਕਹਿਣਾ ਨਹੀਂ, ਇਹਨਾਂ ਨੂੰ ਦੇਣਾ ਨਹੀਂ ਕੁਛ ਵੀ। ਇਹਨਾਂ ਨੇ ਜੇਲ੍ਹਾਂ ਬਣਾਈਆਂ ਹੋਈਆਂ ਵਾ ਇਹਨਾਂ ਦੇ ਘਰ। ਉੱਥੇ ਬਾਲ ਘਰ ਜਾ ਕੇ ਦੇਖਿਓ, ਜਿੱਥੇ ਕੁ ਆਫਿਸ ਬਣਿਆ ਆ, ਜਿੱਥੇ ਜਾਂਦੇ ਆ, ਪੈਂਟਰ ਹੁੰਦੇ ਆ ਗੇਟ ਦੇ ਲਾਗੇ ਬਿਲਕੁਲ ਨਾਲ, ਜਿੱਥੇ ਉਹ ਬਹਿੰਦੇ ਆ, ਆਹ ਪਰਚੀਆਂ ਕੱਟਦੇ, ਇਹਦੇ ਨਾਲ ਹੀ ਦੇਖਿਓ ਤੁਸੀਂ ਆਫਿਸ ਦੇ, ਤਾਂ ਉਹਦੇ ਵਿੱਚ ਜੇਲ੍ਹ ਬਣਾਈ ਹੋਈ ਆ। ਇੱਕ ਇਹਨਾਂ ਨੇ ਅੰਦਰ ਉਹ ਦੋ ਘਰਾਂ ਦੇ ਵਿੱਚ ਅੰਦਰ ਇਹਨਾਂ ਨੇ ਜੇਲ੍ਹ ਬਣਾਈ ਹੋਈ ਆ। ਇਹਨਾਂ ਨੇ ਕੁੜੀ ਉਹ ਜੇਲ੍ਹ 'ਚ ਹੀ ਰੱਖਣੀ ਆ। ਜਿਹੜੀਆਂ ਵੱਡੀਆਂ ਕੁੜੀਆਂ, ਉਹਨਾਂ ਦੀ ਮਾਰ ਕਟਾਈ ਕਰਨੀ, ਉਹਨਾਂ ਨੂੰ ਇੰਨਾ ਕੁ ਟੌਰਚਰ ਕਰਨਾ, ਫਿਰ ਉਹਨਾਂ ਨੂੰ ਜੇਲ੍ਹ ਵਿੱਚ ਹੀ ਰੱਖਣਾ ਜਿੰਨੇ ਦਿਨ ਰੱਖਣਾ ਵਾ। ਹਾਂ, ਜਿੰਨਾ ਚਿਰ ਉਹ ਮਤਲਬ ਆਪਣੀ ਆਈ ਤੇ ਮੰਨਦੀਆਂ ਨਹੀਂ ਆ ਜੋ ਵੀ ਇਹ ਕਹਿੰਦੇ ਹੋਣਗੇ, ਉਹਨਾਂ ਚਿਰ ਉਹਨਾਂ ਨੇ ਜੇਲ੍ਹ 'ਚ ਹੀ ਰਹਿਣਾ। ਉਹਨਾਂ ਨੂੰ ਰੋਟੀ ਪਾਣੀ ਉੱਥੇ ਮਾੜਾ ਮੋਟਾ ਦੇਣਾ ਵਾ। ਜੇ ਆਂਟੀਆਂ ਨੇ ਦੇ ਦਿੱਤਾ, ਫਿਰ ਆਂਟੀਆਂ ਨੂੰ ਗਾਲਾਂ ਕੱਢਣੀਆਂ, ਆਂਟੀਆਂ ਦੀ ਸੇਵਾ ਕਰਨੀ ਵੀ ਬਲਕਿ ਤੁਸੀਂ ਕਿਉਂ ਉਹਨੂੰ ਪੁੱਛਦੀਆਂ ਆ, ਇੱਦਾਂ ਦੇ ਆ। ਬਾਕੀ ਸੇਵਾ ਸਿੰਘ ਖੇਲਾ ਅਤੇ ਇਹ ਕੁਲਦੀਪ ਵੀਰ ਜੀ ਦੋਵੇਂ ਭਰਾ ਹੀ ਬਣੇ ਹੋਏ ਆ ਜੀ। ਬਹੁਤ ਜ਼ਿਆਦਾ ਸਲੂਕ ਆ, ਬਹੁਤ ਜ਼ਿਆਦਾ ਪਿਆਰ ਆ ਦੋਵਾਂ ਜਣਿਆਂ ਦਾ। ਕਿਤੇ ਇੱਕ ਦੂਸਰੇ ਦੇ ਨਾਲ ਬਗੈਰ ਨਹੀਂ ਮਤਲਬ ਰਹਿੰਦੇ। ਉਹਨੇ ਵੀ ਆਉਣਾ ਸਿੱਧਾ ਕੁਲਦੀਪ ਵੀਰ ਜੀ ਨੂੰ ਪੁੱਛਣਾ, ਵੀਰ ਜੀ ਨੇ ਵੀ ਆਉਂਦਾ ਸੇਵਾ ਸਿੰਘ ਸੇਵਾ ਸਿੰਘ ਹੁੰਦੀ। ਇਹਨਾਂ ਦਾ ਬਹੁਤ ਜ਼ਿਆਦਾ ਵਾ, ਬਹੁਤ ਲੈਣ ਦੇਣ ਵਾ ਇਹਨਾਂ ਦਾ ਆਪਸ ਵਿੱਚ ਬਹੁਤ ਜ਼ਿਆਦਾ। ਹਾਂਜੀ, ਬਾਕੀ ਮੈਂ ਇੰਨਾ ਕੁ ਕਹਿਣਾ ਚਾਹੁੰਦੀ ਹਾਂ। ਬਾਕੀ ਜੋ ਵੀ ਕੁਛ ਆ ਫਿਰ ਤੋਂ ਖੁਲਾਸਾ ਹੋਊਗਾ, ਫਿਰ ਕਰਾਂਗੇ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹਨੂੰ ਵੇਖਣ ਤੋਂ ਬਾਅਦ ਲੱਗਦਾ ਹੈ ਕਿ ਜੋ ਧਾਮ ਹੈਗਾ ਉਸ ਦੇ ਵਿੱਚ ਬਹੁਤ ਕੁਝ ਗਲਤ ਚੱਲ ਰਿਹਾ ਹੈਗਾ, ਪਰ ਪ੍ਰਸ਼ਾਸਨ ਨੂੰ ਪਿੰਡ ਵਾਸੀਆਂ ਵੱਲੋਂ ਤੇ ਜਥੇਬੰਦੀਆਂ ਵੱਲੋਂ ਕਿਹਾ ਗਿਆ ਹੈਗਾ, ਪ੍ਰਸ਼ਾਸਨ ਨੂੰ ਗੁਹਾਰ ਲਗਾਈ ਹੈਗੀ ਆ ਵੀ ਇਹਦੀ ਗੰਭੀਰਤਾ ਨਾਲ ਨਿਰਪੱਖ ਜਾਂਚ ਹੋਣੀ ਚਾਹੀਦੀ ਆ, ਤਾਂ ਜੋ ਨੇ ਬੱਚੇ ਤੇ ਬੱਚੀਆਂ ਹੈਗੀਆਂ ਉਸ ਨੂੰ ਨਵੀਂ ਜ਼ਿੰਦਗੀ ਦੇ ਸਕੀਏ। ਤੁਸੀਂ ਵੇਖਦੇ ਰਹੋ Regular Ground twenty four news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।